ਜਿਵੇਂ ਕਿ ਆਪਾਂ ਸਭ ਜਾਣਦੇ ਹੈਗੇ ਕਿ ਭਾਰਤ ਸਰਕਾਰ ਨੇ ਇੱਕ ਪੰਜ ਮੈਂਬਰੀ ਸਮੂਹ ਡੈਲੀਗੇਸ਼ਨ ਰਸ਼ੀਆ ਦੇ ਵਿੱਚ ਭੇਜਿਆ ਹੈਗਾ, ਤਾਂ ਕਿ ਅਸੀਂ ਦੱਸ ਸਕੀਏ ਪੂਰੀ ਦੁਨੀਆ ਨੂੰ ਤੇ ਰਸ਼ੀਆ ਨੂੰ ਵੀ ਕਿ ਜਿਹੜਾ ਹਾਦਸਾ 22 ਅਪ੍ਰੈਲ ਨੂੰ Pahalgam 'ਚ ਹੋਇਆ, ਇਹ ਤੇ ਪਹਿਲਾ ਹਾਦਸਾ ਨਹੀਂ ਸੀ। ਪਾਕਿਸਤਾਨ ਵੱਲੋਂ ਜਿਹੜਾ ਉਗਰਵਾਦ ਨੂੰ ਬੜ੍ਹਾਵਾ ਦਿੱਤਾ ਜਾਂਦਾ ਹੈ, ਉਹ ਪਹਿਲਾ ਹਾਦਸਾ ਨਹੀਂ ਸੀ। ਤੇ ਇੱਕ ਅੱਤ ਮੁੱਕ ਚੁੱਕੀ ਹੈਗੀ, ਅਸੀਂ ਕਦ ਤੱਕ ਦੇਖਦੇ ਰਵਾਂਗੇ? ਤੇ ਭਾਰਤ ਸਰਕਾਰ ਨੇ ਇੱਕ ਸਖਤ ਫੈਸਲਾ ਲਿਆ ਔਰ 7 ਮਈ ਨੂੰ ਪਾਕਿਸਤਾਨ ਦੇ ਉਗਰਵਾਦੀਆਂ ਠਿਕਾਣਾਂ ਤੇ, ਕਿ ਜਿੱਥੇ ਉਗਰਵਾਦੀ ਟ੍ਰੇਨਿੰਗ ਲੈਂਦੇ ਹੈਗੇ ਨੇ, ਜਿੱਥੇ ਰਹਿੰਦੇ ਹੈਗੇ ਨੇ, ਜਿੱਥੇ ਹਥਿਆਰ ਜਮ੍ਹਾਂ ਕਰਦੇ ਹੈਗੇ ਨੇ, ਉੱਥੇ ਹਮਲਾ ਕੀਤਾ। ਔਰ ਉਹ ਬੜਾ ਸਟੀਕ ਹਮਲਾ ਕੀਤਾ, ਇਸ ਤਰੀਕੇ ਨਾਲ ਕਿ ਸਿਰਫ ਜਿਹੜਾ ਨੁਕਸਾਨ ਹੋਵੇ ਉਗਰਵਾਦੀਆਂ ਨੂੰ ਹੋਵੇ, ਆਮ ਜਨਤਾ ਨੂੰ ਨਾ ਹੋਵੇ ਤੇ ਆਸ-ਪਾਸ ਰਹਿੰਦੇ ਕਿਸੇ ਵੀ ਲੋਕਾਂ ਨੂੰ ਨਾ ਹੋਵੇ। ਇਹਨਾਂ ਨੌ ਹਮਲਿਆਂ ਦੇ ਵਿੱਚ ਤਿੰਨ ਸ਼ਹਿਰਾਂ ਦੇ ਬਿਲਕੁਲ ਵਿਚਕਾਰ ਸੀ, ਬਿਲਕੁਲ ਵਿਚਕਾਰ। ਪਰ ਹਮਲਾ ਇੰਨਾ ਸਟੀਕ ਸੀ ਕਿ ਇੱਕ ਘਰ ਅੱਗੇ, ਇੱਕ ਘਰ ਪਿੱਛੇ, ਕਿਤੇ ਵੀ ਕਿਸੇ ਨੂੰ ਨੁਕਸਾਨ ਨਹੀਂ ਹੋਇਆ। ਔਰ ਉੱਥੇ ਅਸੀਂ ਉਗਰਵਾਦੀ, 100 ਦੇ ਕਰੀਬ ਉਗਰਵਾਦੀਆਂ ਦਾ ਸਫਾਇਆ ਕੀਤਾ ਗਿਆ, ਜਿਨ੍ਹਾਂ ਨੇ ਕਿ Pahalgam ਦੇ ਹਮਲੇ ਨੂੰ ਅੰਜਾਮ ਕੀਤਾ ਜਾਂ ਔਰ ਉਗਰਵਾਦ ਦੀ ਕਾਰਵਾਈਆਂ ਨੂੰ ਹਿੰਦੁਸਤਾਨ ਦੇ ਵਿੱਚ ਇਲਜ਼ਾਮ ਲਾਗੂ ਕੀਤਾ ਸੀ। ਮੈਂ ਵੀ ਪੰਜਾਬ ਤੋਂ ਹੈਗਾ, ਬਾਰਡਰ ਸਟੇਟ ਹੈਗੀ। ਹਿੰਦੁਸਤਾਨ ਦੀ ਦੋ ਬਾਰਡਰ ਸਟੇਟ ਅਜਿਹੀਆਂ ਨੇ, ਜੰਮੂ ਕਸ਼ਮੀਰ ਤੇ ਪੰਜਾਬ, ਜਿਹਨੇ ਲਗਾਤਾਰ ਲਗਾਤਾਰ ਪਾਕਿਸਤਾਨੀਆਂ ਦੇ ਉਗਰਵਾਦ ਨੂੰ ਬੜ੍ਹਾਵੇ ਦੇ ਵਿੱਚ ਸਹਾ ਹੈਗਾ, ਮਾਰ ਸਹੀ ਹੈਗੀ। ਅਸੀਂ ਵੀ ਦੇਖਿਆ ਹੈਗਾ, ਮੈਂ ਆਪ ਦੇਖਿਆ ਹੈਗਾ, ਪੰਜਾਬ ਦੇ ਵਿੱਚ ਇਹਨਾਂ ਨੇ ਭਰ ਭਰ ਕੇ ਉਗਰਵਾਦ ਕੀਤਾ 30 ਸਾਲ, 35 ਸਾਲ, 40 ਸਾਲ ਪਹਿਲਾਂ। ਬੱਸਾਂ 'ਚੋਂ ਉਤਾਰ ਕੇ ਇੱਕ ਸਮੁਦਾਇ ਦੇ ਲੋਕਾਂ ਨੂੰ ਗੋਲੀਆਂ ਮਾਰੀਆਂ ਤਾਂ ਕਿ ਉੱਥੇ ਅਫਰਾ ਤਫਰੀ ਹੋਵੇ, ਸੰਪਰਦਾਇਕ ਦੰਗੇ ਹੋਣ, ਪਰ ਨਹੀਂ ਕਰ ਸਕੇ। ਅੱਜ Pahalgam ਵਿੱਚ ਇਹੀ ਕੋਸ਼ਿਸ਼ ਕੀਤੀ ਗਈ, ਜਾਣ ਕੇ ਪੁੱਛ ਪੁੱਛ ਕੇ ਹਿੰਦੂਆਂ ਨੂੰ ਮਾਰਿਆ ਗਿਆ ਤਾਂ ਕਿ ਹਿੰਦੂ ਮੁਸਲਮਾਨ ਦੇ ਵਿੱਚ ਫੁੱਟ ਪੈਦਾ ਹੋਵੇ, ਆਪਸ 'ਚ ਹਿੰਦੁਸਤਾਨ 'ਚ ਦੰਗੇ ਹੋਣ। ਪਰ ਹਿੰਦੁਸਤਾਨ ਦੀ ਲੋਕਾਂ ਦੀ will power ਹੈਗੀ, ਹਿੰਦੁਸਤਾਨ ਦੀ ਸਰਕਾਰ ਦੀ ਕੰਟਰੋਲ ਹੈਗਾ ਕਿ ਇੱਕ ਵੀ ਮੁਸਲਿਮ ਭਰਾ ਨੂੰ ਕੋਈ ਨੁਕਸਾਨ ਨਹੀਂ ਹੋਇਆ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ। ਇਹ ਗੱਲਾਂ ਪਾਕਿਸਤਾਨ ਨੂੰ ਸਮਝਣੀਆਂ ਚਾਹੀਦੀਆਂ ਨੇ। ਉਹ ਜਿੱਦਾਂ ਮਰਜ਼ੀ ਕਰ ਲਏ, ਇਹ ਨਹੀਂ ਕਰ ਸਕਦਾ। ਪਰ ਜਿਹੜਾ ਅਸੀਂ ਹਮਲਾ ਕੀਤਾ, ਸਟੀਕ ਹਮਲਾ ਕੀਤਾ, ਉਹਦੇ ਬਾਅਦ ਪਾਕਿਸਤਾਨ ਨੇ ਕਿ ਮਾਫੀ ਮੰਗੇ, ਹਿੰਦੁਸਤਾਨ ਤੇ ਹਮਲੇ ਸ਼ੁਰੂ ਕਰਤੇ, ਮਿਲਟਰੀ ਠਿਕਾਣਿਆਂ ਤੇ ਉਹ ਥਾਂ, ਪਰ ਉੱਥੇ ਉਹਨੂੰ ਕੋਈ ਸਫਲਤਾ ਨਹੀਂ ਮਿਲੀ। ਪਰ ਜਿਸ ਵੇਲੇ ਅਸੀਂ ਹਮਲੇ ਵਾਪਸ ਕੀਤੇ ਤੇ ਉਹਨਾਂ ਨੂੰ ਚੰਗਾ ਨੁਕਸਾਨ ਹੋਇਆ।
ਫਿਰ ਜਿਸ ਵੇਲੇ ਉਹਨਾਂ ਨੇ ਸੀਜ਼ ਫਾਇਰ ਦੀ ਬੇਨਤੀ ਕੀਤੀ ਭਾਰਤ ਸਰਕਾਰ ਨੂੰ, ਭਾਰਤ ਸਰਕਾਰ ਨੇ ਉਹ ਮੰਨ ਲਈ, ਕਿਉਂਕਿ ਅਸੀਂ ਬਲੀਵ ਕਰਦੇ ਹੈਗੇ, ਭਾਰਤ ਬਲੀਵ ਕਰਦਾ ਹੈਗਾ, ਸਾਡੇ ਪ੍ਰਧਾਨ ਮੰਤਰੀ ਵਿਸ਼ਵਾਸ ਕਰਦੇ ਹੈਗੇ ਨੇ ਕਿ ਸਾਡਾ ਮੰਤਵ ਨਹੀਂ ਹੈਗਾ ਕਿਸੇ ਨੂੰ ਨੁਕਸਾਨ ਪਹੁੰਚਾਉਣਾ, ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਨਾ, ਕਿਸੇ ਦੇ ਲੋਕਾਂ ਨੂੰ ਮਾਰਨਾ। ਸਾਡਾ ਮੰਤਵ ਹੈ ਸ਼ਾਂਤੀ ਬਣਾ ਕੇ ਰੱਖਣਾ। ਪਰ ਜੇਕਰ ਸਾਡੇ ਅੱਗੇ ਕੋਈ ਅੱਖ ਦਿਖਾਵੇਗਾ ਜਾਂ ਸਾਡੀ ਧਰਤੀ ਤੇ ਸਾਨੂੰ ਨੁਕਸਾਨ ਪਹੁੰਚਾਏਗਾ, ਅਸੀਂ ਉਹਨੂੰ ਨਹੀਂ ਛੱਡਾਂਗੇ। ਇਹ ਬੜਾ ਸਿੱਧਾ ਮੈਸੇਜ ਪਾਕਿਸਤਾਨ ਨੂੰ ਗਿਆ ਹੈਗਾ। ਇਹੀ ਗੱਲਾਂ ਅਸੀਂ ਆ ਕੇ ਰਸ਼ੀਆ 'ਚ ਦੱਸ ਰਹੇ ਹਾਂ ਜਾਂ ਬਾਕੀ ਹੋਰ ਥਾਂ ਦੱਸਾਂਗੇ ਕਿ ਅਸੀਂ ਸ਼ਾਂਤੀ ਪ੍ਰਿਯ ਹੈਗੇ ਤੇ ਹਮੇਸ਼ਾ ਰਵਾਂਗੇ, ਬਟ ਕੋਈ ਅੱਖ ਦਿਖਾਏਗਾ ਤੇ ਅਸੀਂ ਫਿਰ ਨਹੀਂ ਛੱਡਾਂਗੇ। ਇਹੀ ਸਾਡੇ ਪ੍ਰਧਾਨ ਮੰਤਰੀ ਜੀ ਦਾ ਦੋ ਟੂਕ ਫੈਸਲਾ ਹੈਗਾ ਤੇ ਉਹਨਾਂ ਨੇ ਲਾਗੂ ਕੀਤਾ। ਤੇ ਪੂਰਾ ਆਪੋਜੀਸ਼ਨ, ਪੂਰਾ ਦੇਸ਼, ਹਰ ਸਮੁਦਾਇ, ਹਰ ਸਮੁਦਾਇ, ਚਾਹੇ ਉਹ ਕੋਈ ਵੀ ਹੈਗਾ, ਉਹ ਪ੍ਰਧਾਨ ਮੰਤਰੀ ਜੀ ਦੇ ਨਾਲ ਹੈ, ਉਹ ਦੇਸ਼ ਦੇ ਨਾਲ ਹੈ, ਕਿਉਂਕਿ ਸਾਡੇ ਲਈ, ਸਾਰਿਆਂ ਲਈ ਦੇਸ਼ ਸਭ ਤੋਂ ਪਹਿਲਾਂ ਹੈਗਾ। ਇਸ ਡੈਲੀਗੇਸ਼ਨ ਦੇ ਵਿੱਚ ਦੇਖੋ, ਪੰਜ ਲੋਕੀ ਅਸੀਂ, ਪੰਜ ਮੈਂਬਰ ਪਾਰਲੀਮੈਂਟ ਆਏ ਹੈਗੇ ਤੇ ਓਪੋਜੀਸ਼ਨ ਦੇ ਚਾਰ ਨੇ, ਰੂਲਿੰਗ ਪਾਰਟੀ ਦੇ ਇੱਕ ਹੈ। ਉਹ ਜਿਹੜੇ ਚਾਰ ਓਪੋਜੀਸ਼ਨ ਵਾਲੇ ਹੈਗੇ ਨੇ, ਉਹ ਕਦੇ ਵੀ ਰੂਲਿੰਗ ਪਾਰਟੀ ਦੇ ਅਲਾਇੰਸ ਨਹੀਂ ਰਹੇ। ਇਸ ਡੈਲੀਗੇਸ਼ਨ ਦਾ ਨੇਤਾ ਵੀ ਓਪੋਜੀਸ਼ਨ ਵਾਲਾ ਹੈਗਾ। ਇਹ ਵੀ ਦਰਸਾਉਂਦਾ ਹੈਗਾ ਕਿ ਸਾਡੀ ਸਰਕਾਰ ਕਿਸੇ ਨਾਲ ਭੇਦਭਾਵ ਨਹੀਂ ਕਰਦੀ ਕਦੇ ਵੀ, ਔਰ ਦੇਸ਼ ਦੇ ਲਈ ਵੀ ਸਾਰੇ ਨਾਲ ਖੜੇ ਨੇ। ਇਸ ਸਰਕਾਰ ਦਾ ਸਾਡੇ ਤੇ ਕੌਨਫੀਡੈਂਸ ਹੈਗਾ ਤੇ ਸਾਡਾ ਸਰਕਾਰ ਤੇ ਕੌਨਫੀਡੈਂਸ ਹੈਗਾ। ਅਸੀਂ ਇੱਕ ਹੈਗੇ ਤੇ ਇੱਕ ਰਵਾਂਗੇ, ਮਿਲ ਕੇ ਉਗਰਵਾਦ ਦਾ ਮੁਕਾਬਲਾ ਕਰਾਂਗੇ। ਇਹੀ ਗੱਲ ਅਸੀਂ ਜਦ ਰਸ਼ੀਆ ਦੇ ਅਥਾਰਟੀ ਨੂੰ ਸਮਝਾਈਆਂ, ਉਹਨਾਂ ਨੇ ਬੜੇ ਕਨਵਿੰਸ ਹੋਏ ਕਿ ਔਰ ਇਹ ਕਿਹਾ ਜੀ ਅਸੀਂ ਵੀ ਭਾਰਤ ਦੇ ਨਾਲ ਹੈਗੇ। ਭਾਰਤ ਪੂਰੇ ਵਿਸ਼ਵ ਲਈ, ਪੂਰੀ ਦੁਨੀਆ ਲਈ ਉਗਰਵਾਦੀ ਲੜਾਈ ਲੜ ਰਿਹਾ ਹੈਗਾ ਔਰ ਰਸ਼ੀਆ ਉਸ ਲੜਾਈ ਦੇ ਵਿੱਚ ਭਾਰਤ ਨੂੰ ਪੂਰਾ ਸਹਿਯੋਗ ਦੇਗਾ ਔਰ ਪੂਰਾ ਨਾਲ ਖੜਾ ਹੈ ਇਕਜੁੱਟ ਹੋ ਕੇ।